ਨਾਭਾ ਵਿਖੇ ਈਦ ਉਲ ਫਿਤਰ ਦਾ ਪਵਿੱਤਰ ਦਿਹਾੜਾ ਮਨਾਇਆ ਗਿਆ ਸ਼ਰਧਾ ਪੂਰਵਕ। ਹਲਕਾ ਵਿਧਾਇਕ ਵੱਲੋਂ ਵਿਸ਼ੇਸ਼ ਤੌਰ ਤੇ ਪਹੁੰਚ ਕੇ ਮੁਸਲਮਾਨ ਭਾਈਚਾਰੇ ਨੂੰ ਈਦ ਦੀਆਂ ਦਿੱਤੀਆਂ ਵਧਾਈਆਂ। ਅੱਜ ਦੇਸ਼ ਭਰ ਵਿੱਚ ਜਿੱਥੇ ਈਦ ਉਲ ਫਿਤਰ ਦਾ ਪਵਿੱਤਰ ਤਿਉਹਾਰ ਪੂਰੀ ਸ਼ਰਧਾ ਭਾਵਨਾ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ ਅਤੇ ਹਰ ਸ਼ਹਿਰ ਵਿੱਚ ਰੌਣਕਾਂ ਵੇਖਣ ਨੂੰ ਮਿਲ ਰਹੀਆਂ ਹਨ, ਉੱਥੇ ਹੀ ਰਿਆਸਤੀ ਸ਼ਹਿਰ ਨਾਭਾ ਦੀ ਈਦਗਾਹ ਵਿਖੇ ਮੁਸਲਮਾਨ ਭਾਈਚਾਰੇ ਵੱਲੋਂ ਵੱਡੀ ਗਿਣਤੀ ਵਿੱਚ ਪਹੁੰਚ ਕੇ ਨਮਾਜ਼ ਅਦਾ ਕੀਤੀ ਗਈ। ਇਸ ਮੌਕੇ ਨਾਭਾ ਦੇ ਹਲਕਾ ਵਿਧਾਇਕ ਗੁਰਦੇਵ ਸਿੰਘ ਦੇਵਮਾਨ ਵੱਲੋਂ ਵਿਸ਼ੇਸ਼ ਤੌਰ ਤੇ ਪਹੁੰਚ ਕੇ ਮੁਸਲਮਾਨ ਭਾਈਚਾਰੇ ਨੂੰ ਈਦ ਦੀਆਂ ਵਧਾਈਆਂ ਦਿੱਤੀਆਂ ਗਈਆਂ। ਵਿਧਾਇਕ ਦੇਵਮਾਨ ਨੇ ਕਿਹਾ ਕਿ ਜੋ ਦੇਸ਼ ਵਿਰੋਧੀ ਤਾਕਤਾਂ ਅਤੇ ਸ਼ਰਾਰਤੀ ਅਨਸਰ ਧਰਮਾਂ ਵਿੱਚ ਵੰਡੀਆਂ ਪਾਉਣਾ ਚਾਹੁੰਦੇ ਹਨ, ਉਹ ਕਦੇ ਵੀ ਕਾਮਯਾਬ ਨਹੀਂ ਹੋਣਗੇ, ਕਿਉਂਕਿ ਸਾਰੇ ਹੀ ਧਰਮਾਂ ਦੇ ਲੋਕ ਇਕੱਠੇ ਅਤੇ ਇਕਜੁੱਟ ਹਨ, ਇਹਨਾਂ ਨੂੰ ਵੰਡਿਆ ਨਹੀਂ ਜਾ ਸਕਦਾ। ਹਿੰਦੂ, ਸਿੱਖ, ਮੁਸਲਮਾਨ, ਈਸਾਈ ਸਾਰੇ ਧਰਮਾਂ ਦੇ ਲੋਕ ਇਕਜੁੱਟ ਅਤੇ ਇਕੱਠੇ ਰਹਿੰਦੇ ਹਨ। ਇਸ ਮੌਕੇ ਉਹਨਾਂ ਮੁਸਲਮਾਨ ਭਾਈਚਾਰੇ ਦੀਆਂ ਮੰਗਾਂ ਨੂੰ ਵੀ ਪਹਿਲ ਦੇ ਆਧਾਰ ਤੇ ਹੱਲ ਕਰਨ ਦੀ ਗੱਲ ਕਹੀ। ਨਾਭਾ ਦੀ ਈਦਗਾਹ ਵਿਖੇ ਹਜ਼ਾਰਾਂ ਦੀ ਗਿਣਤੀ ਵਿੱਚ ਮੁਸਲਮਾਨ ਭਾਈਚਾਰਾ ਭਾਈਚਾਰੇ ਵੱਲੋਂ ਨਮਾਜ਼ ਅਦਾ ਕੀਤੀ ਗਈ। ਇਸ ਮੌਕੇ ਮੁਸਲਮਾਨ ਭਾਈਚਾਰੇ ਦੇ ਲੋਕਾਂ ਨੇ ਕਿਹਾ ਕਿ ਅਸੀਂ ਸਾਰੇ ਹੀ ਭਾਈਚਾਰੇ ਦੇ ਲੋਕਾਂ ਨੂੰ ਈਦ ਦੀਆਂ ਵਧਾਈਆਂ ਦਿੰਦੇ ਹਾਂ। ਉਹਨਾਂ ਕਿਹਾ ਕਿ ਸਾਡਾ ਦੇਸ਼ ਭਾਰਤ ਹੱਸਦਾ ਵਸਦਾ ਰਹੇ। ਅਸੀਂ ਕਾਮਨਾ ਕਰਦੇ ਹਾਂ ਕਿ ਅਸੀਂ ਸਾਰਿਆਂ ਧਰਮਾਂ ਦਾ ਸਤਿਕਾਰ ਕਰਦੇ ਹਾਂ ਅਤੇ ਸਾਰੇ ਹੀ ਧਰਮ ਇੱਕ ਹਨ ਅਤੇ ਸਾਰੇ ਹੀ ਧਰਮਾਂ ਦੇ ਲੋਕ ਅਸੀਂ ਇੱਕ ਦੂਸਰੇ ਦੇ ਤਿਉਹਾਰ ਰਲ ਮਿਲ ਕੇ ਮਨਾਉਂਦੇ ਹਾਂ। ਉਹਨਾਂ ਕਿਹਾ ਕਿ ਜੋ ਵਿਰੋਧੀ ਤਾਕਤਾਂ ਧਰਮਾਂ ਵਿੱਚ ਵੰਡੀਆਂ ਪਾਉਣ ਦੀਆਂ ਕੋਸ਼ਿਸ਼ਾਂ ਕਰ ਰਹੀਆਂ ਹਨ, ਉਹ ਕਦੇ ਵੀ ਕਾਮਯਾਬ ਨਹੀਂ ਹੋ ਸਕਦੀਆਂ। ਹੋਰ ਕੀ ਕਿਹਾ ਮੁਸਲਮਾਨ ਭਾਈਚਾਰੇ ਦੇ ਲੋਕਾਂ ਵੱਲੋਂ, ਆਓ ਦੇਖਦੇ ਹਾਂ ਨਾਭਾ ਤੋਂ ਪੱਤਰਕਾਰ ਗੁਰਮੁਖ ਸਿੰਘ ਭੋਜੋ ਮਾਜਰੀ ਦੀ ਵਿਸ਼ੇਸ਼ ਰਿਪੋਰਟ।
ਬਹੁਤ ਵੱਡਾ ਦਿਨ ਹੈ ਜੀ, ਅੱਜ ਈਦ ਹੈ। ਮੇਰੇ ਵੱਲੋਂ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਨਾਭਾ ਦੇ ਵਿੱਚ ਇੱਥੇ ਈਦਗਾਹ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੀ ਹੈ ਸੰਗਤ ਆਈ ਹੈ, ਜਿਨ੍ਹਾਂ ਨੇ ਈਦ ਦੇ ਵਿੱਚ ਆਪਣੀ ਨਮਾਜ਼ ਪੜ੍ਹੀ ਹੈ ਤੇ ਮੈਂ ਵੀ ਇੱਥੇ ਹਾਜ਼ਰੀ ਲਵਾਈ ਹੈ ਜੀ। ਨਾਭਾ ਦੀ ਸੰਗਤ, ਨੇੜੇ ਤੇੜੇ ਦੀ ਸੰਗਤ ਜਿਹੜੀ ਹੈ ਵੱਡੀ ਗਿਣਤੀ 'ਚ ਇੱਥੇ ਪਹੁੰਚੀ ਹੈ। ਦੇਖੋ, ਹਰੇਕ ਸਾਲ ਪਹਿਲਾਂ ਰੋਜ਼ੇ ਹੁੰਦੇ ਆ, ਉਸ ਤੋਂ ਬਾਅਦ ਈਦ ਈਦ ਹੈ ਜੀ, ਅੱਜ ਇਕੱਤੀ ਮਾਰਚ ਹੈ। ਔਰ ਇਹ ਬਹੁਤ ਹੀ ਹਰੇਕ ਧਰਮ ਦੀ ਆਪਣੀ ਆਪਣੀ ਆਸਥਾ ਹੁੰਦੀ ਹੈ। ਜਿੰਨੇ ਸੰਸਾਰ ਤੇ ਧਰਮ ਨੇ, ਹਰ ਧਰਮ ਦੀ ਆਪਣੀ ਆਪਣੀ ਆਸਥਾ, ਲੇਕਿਨ ਰਸਤਾ ਇੱਕੋ ਹੀ ਹੈ। ਅੱਲਾਹ ਪਾਕ ਇੱਕੋ ਹੀ ਹੈ, ਪਰਮਾਤਮਾ ਇੱਕੋ ਹੀ ਹੈ ਜੀ, ਵਾਹਿਗੁਰੂ ਇੱਕੋ ਹੀ ਹੈ, ਗੋਡ ਇੱਕੋ ਹੀ ਹੈ। ਤੇ ਅੱਜ ਈਦਗਾਹ ਕਮੇਟੀ ਨੇ ਬਹੁਤ ਮਾਣ ਸਨਮਾਨ ਕੀਤਾ ਜੀ, ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਔਰ ਕੁਛ ਮੰਗਾਂ ਸੀਗੀਆਂ ਇਹਨਾਂ ਦੀਆਂ ਜੀ ਈਦਗਾਹ ਨੂੰ ਲੈ ਕੇ, ਇੱਥੇ ਇੱਕ ਸੜਕ ਬਣਨ ਵਾਲੀ ਹੈ ਤੇ ਅਸੀਂ ਬਹੁਤ ਜਲਦੀ ਉਹ ਸਾਰੀਆਂ ਮੰਗਾਂ ਮੁਕੰਮਲ ਕਰਾਂਗੇ। ਤੇ ਇੱਥੇ ਇੰਨਾ ਪਿਆਰ ਮੁਹੱਬਤ ਦੇਣ ਵਾਸਤੇ ਸਾਰੇ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਹੈ। ਅਵਲ ਅਵੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੇ ਕੌਣ ਭਲੇ ਕੋ ਮੰਦੇ। ਇਹ ਸਾਰਾ ਪ੍ਰਮਾਤਮਾ ਨੇ ਤਾਂ ਇੱਕੋ ਹੀ ਖਲਕਤ ਬਣਾਈ ਹੈ ਸਾਰੀ, ਪਰ ਆਪਾਂ ਜੇ ਉਹਨੂੰ ਧਰਮ 'ਚ ਵੰਡ ਲਾਂਗੇ ਤਾਂ ਫਿਰ ਉਹ ਜਿਹੜਾ ਜੀ ਕਿਤੇ ਨਾ ਕਿਤੇ ਡਿਫਰੈਂਸ ਪੈਦਾ ਹੋਣੇ ਸ਼ੁਰੂ ਹੋ ਜਾਂਦੇ ਆ। ਹਾਂ ਠੀਕ ਹੈ, ਕਿਸੇ ਦਾ ਆਪਣਾ ਆਪਣਾ ਅਕੀਦਾ ਜੀ, ਕੋਈ ਕੋਈ ਗਾ ਕੇ ਮਨਾਉਂਦਾ, ਕੋਈ ਧਿਆ ਕੇ ਮਨਾਉਂਦਾ ਜੀ, ਕੋਈ ਕਰਮ ਕਰਕੇ ਮਨਾਉਂਦਾ, ਕੋਈ ਸੇਵਾ ਕਰਕੇ ਮਨਾਉਂਦਾ ਜੀ, ਕੋਈ ਨੱਚ ਕੇ ਮਨਾਉਂਦਾ। ਇਹ ਅਲੱਗ-ਅਲੱਗ ਰਸਤੇ ਨੇ ਜੀ, ਪਰ ਰਸਤਾ ਇੱਕੋ ਹੀ ਹੈ ਜੀ, ਪਰਮਾਤਮਾ ਇੱਕੋ ਹੀ ਹੈ ਜੀ। ਤੇ ਉਹਨੂੰ ਆਪਾਂ ਅਗਰ ਕਹੀਏ ਕਿ ਮੇਰੇ ਵਾਲਾ ਰਸਤਾ ਜ਼ਿਆਦਾ ਵਧੀਆ, ਇਹ ਜ਼ਿਆਦਾ ਅੱਛਾ ਨਹੀਂ ਹੈ, ਉਹਦੇ 'ਚ ਨਹੀਂ ਪੈਣ ਦੀ ਜ਼ਰੂਰਤ। ਸਿਰਫ ਤੇ ਸਿਰਫ ਜੋ ਪਰਮਾਤਮਾ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਸਾਨੂੰ ਇੱਕ ਬਹੁਤ ਇਨਸਾਨੀ ਰੂਪ ਜ਼ਿੰਦਗੀ ਦਿੱਤੀ ਹੈ, ਇਹਦੇ ਵਿੱਚ ਰਹਿ ਕੇ ਅਸੀਂ ਆਪਣਾ ਕਰਮ ਅੱਛਾ ਰੱਖੀਏ, ਅਸੀਂ ਆਪਣੇ ਜਿਹੜੀ ਜ਼ੁਬਾਨ ਹੈ ਉਹਨੂੰ ਅੱਛਾ ਰੱਖੀਏ ਔਰ ਅਸੀਂ ਕਿਸੇ ਦੀ ਬੁਰਾਈ ਨਾ ਕਰੀਏ, ਹਮੇਸ਼ਾ ਕਰਮ ਨਾਲ ਜੁੜ ਕੇ ਰਹੀਏ, ਸੱਚ ਬੋਲੀਏ ਔਰ ਜਿੰਨੀ ਭਾਈਚਾਰਕ ਸਾਂਝ ਹੋ ਸਕਦੀ ਹੈ ਵੱਧ ਤੋਂ ਵੱਧ ਇਹ ਜ਼ਿੰਦਗੀ ਦੇ ਸਫ਼ਰ ਦੇ ਨਾਲ ਸਾਨੂੰ ਨਿਭਾਉਣੀ ਚਾਹੀਦੀ ਹੈ। ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲੈਣ ਜੀ, ਪਰ ਨਹੀਂ ਵੰਡਿਆ ਜਾ ਸਕਦਾ। ਬੜਿਆਂ ਨੇ ਕੋਸ਼ਿਸ਼ ਕੀਤੀ ਹੈ ਜੀ, ਨਹੀਂ ਵੰਡਿਆ ਜਾ ਸਕਦਾ ਜੀ। ਸਾਡੀ ਭਾਈਚਾਰਕ ਸਾਂਝ ਜਿੰਦੀ ਹੈ, ਬਹੁਤ ਮਜ਼ਬੂਤ ਸਾਂਝ ਹੈ ਜੀ। ਹਿੰਦੂ, ਮੁਸਲਿਮ, ਸਿੱਖ, ਈਸਾਈ, ਅਸੀਂ ਸਾਰੇ ਭਾਈ ਭਾਈ, ਅਸੀਂ ਸਾਰੇ ਭਰਾ ਹਾਂ ਜੀ। ਇੱਕ ਦੂਜੇ ਨਾਲ ਮੁਹੱਬਤ ਹੈ, ਇੱਕ ਦੂਜੇ ਨਾਲ ਸਾਡੀਆਂ ਸਾਂਝਾਂ ਨੇ, ਇੱਕ ਦੂਜੇ ਨਾਲ ਸਾਡੇ ਕਾਰੋਬਾਰ ਸਾਂਝੇ ਨੇ, ਇੱਕ ਦੂਜੇ ਨਾਲ ਅਸੀਂ ਮਿਲਦੇ ਹਾਂ, ਰੋਜ਼ ਉੱਠਦੇ ਬਹਿੰਦੇ ਹਾਂ, ਘਰਾਂ 'ਚ ਆਉਂਦੇ ਜਾਂਦੇ ਹਾਂ। ਇਹ ਸਾਂਝ ਕਿਵੇਂ ਟੁੱਟ ਜੂਗੀ? ਗੱਲਾਂ ਨਾਲ ਤਾਂ ਸਾਂਝ ਟੁੱਟਦੀ ਨਹੀਂ ਜੀ, ਇਹ ਸਾਂਝ ਕਦੇ ਨਹੀਂ ਟੁੱਟ ਸਕਦੀ। ਜਿਹੜਾ ਕੋਈ ਵੀ ਇਨਸਾਨ ਆ ਜਿਹੜਾ ਰੱਬ ਦੀ ਰਜ਼ਾ 'ਚ ਰਹਿੰਦਾ ਜੀ, ਉਹ ਉਹਦੀ ਸਾਂਝ ਨਹੀਂ ਕਦੇ ਵੀ ਕਿਸੇ ਨਾਲ ਟੁੱਟ ਸਕਦੀ। ਉਹ ਤਾਂ ਹਮੇਸ਼ਾ ਸਭ ਲਈ ਜਿਹੜੀ ਹੈ ਜੀ, ਉਹ ਚਾਹੇ ਮੁਸਲਮਾਨ ਹੈ, ਚਾਹੇ ਸਿੱਖ ਹੈ, ਚਾਹੇ ਈਸਾਈ ਹੈ, ਚਾਹੇ ਕੋਈ ਵੀ ਧਰਮ ਹੈ, ਬੁੱਧਿਜ਼ਮ ਹੈ, ਸਾਰੇ ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦੇ ਆ, ਇਨਸਾਨੀਅਤ ਵਾਸਤੇ ਅਰਦਾਸ ਕਰਦੇ ਆ। ਤੇ ਮੈਂ ਵੀ ਅਰਦਾਸ ਕਰਦਾ, ਈਦ ਦੇ ਵਿੱਚ ਸ਼ਾਮਲ ਹੋਏ ਹਾਂ ਕਿ ਪ੍ਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਨੂੰ ਇਤਫਾਕ ਦੇਵੇ, ਏਕਤਾ ਦੇਵੇ, ਆਪਣੀ ਭਾਈਚਾਰਕ ਸਾਂਝ ਦੇਵੇ ਔਰ ਅਸੀਂ ਸਾਰੇ ਮਿਲ ਕੇ ਜੋ ਜੋ ਆਪਾਂ ਨੂੰ ਸੰਸਾਰ ਦੇ ਵਿੱਚ ਡਿਊਟੀਆਂ ਮਿਲੀਆਂ ਆਪਾਂ ਨਿਭਾ ਕੇ ਆਪਣਾ ਆਪਣਾ ਸਫ਼ਰ ਤੈਅ ਕਰੀਏ।
ਈਦ ਦਾ ਜੀ ਸਾਡਾ ਇਹ ਦੋ ਤਿਉਹਾਰ ਨੇ ਸਾਡੇ, ਬਕਰਾ ਈਦ ਤੇ ਬਕਰੀਦ। ਇਹ ਮਿੱਠੀ ਬੋਲਦੇ ਆ, ਕੋਈ ਬਕਰਾ ਈਦ ਹੈ। ਇਹਦੇ ਵਿੱਚ ਸਾਰੇ ਮੁਸਲਮਾਨ ਭਾਈ ਸਾਡਾ ਪਿੰਡਾਂ ਦਾ, ਸ਼ਹਿਰ ਦਾ ਸਾਰਾ ਇਕੱਠ ਉਰੇ ਹੁੰਦਾ। ਬਾਕੀ ਤੁਸੀਂ ਪੱਤਰਕਾਰ ਆ ਰਹੇ ਹੋ, ਤੁਹਾਨੂੰ ਸਾਰੇ ਪਤਾ, ਹਰ ਸਾਲ ਆਉਂਦੇ ਹੋ ਤੁਸੀਂ ਵੀ। ਸਾਰਿਆਂ ਨੂੰ ਅਸੀਂ ਹਿੰਦੂ ਆ, ਸਿੱਖ ਆ, ਈਸਾਈ ਆ, ਮੁਸਲਮਾਨ, ਸਾਰਿਆਂ ਨਾਲ ਅਸੀਂ ਭਾਈਚਾਰਾ ਰੱਖ ਕੇ ਰਾਜੀ ਹਾਂ। ਭਾਈਚਾਰਾ ਰੱਖਾਂਗੇ, ਰੱਖਾਂਗੇ ਵੀ, ਰੱਖਦੇ ਰਹਾਂਗੇ ਅਸੀਂ ਇਹਨਾਂ ਨੂੰ ਸਾਰੇ ਭੈਣ ਭਾਈਆਂ ਨੂੰ, ਹਿੰਦੂਆਂ, ਸਿੱਖਾਂ, ਸਭ ਨੂੰ ਸਾਡੇ ਵੱਲੋਂ ਈਦ ਮੁਬਾਰਕ ਹੈ ਸਾਰਿਆਂ ਨੂੰ। ਤੁਹਾਨੂੰ ਵੀ ਈਦ ਮੁਬਾਰਕ ਹੈ ਸਾਡੇ ਵੱਲੋਂ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਰਮਜ਼ਾਨ ਦਾ ਤਿਉਹਾਰ, ਰਮਜ਼ਾਨ ਦੇ ਮਹੀਨੇ ਤੋਂ ਬਾਅਦ ਈਦ ਦਾ ਜੋ ਤਿਉਹਾਰ ਆਇਆ, ਸਾਰੇ ਮੁਸਲਿਮ ਭਾਈਚਾਰੇ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਪੂਰੇ ਹਿੰਦੁਸਤਾਨ ਨੂੰ, ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਵੀ ਸਾਰੇ ਮੰਨਣ ਵਾਲੇ ਨੇ ਰੱਬ ਦੇ, ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤੇ ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਹਾਂ ਸਾਡੇ ਐਮ ਐਲ ਏ ਦੇਵ ਮਾਨ ਜੀ, ਜੋ ਸਾਡੇ ਸੁਨੇਹੇ 'ਤੇ ਇੱਥੇ ਆਏ ਨੇ ਤੇ ਸਾਰਿਆਂ ਨੂੰ ਮੁਬਾਰਕਬਾਦ ਦੇ ਰਹੇ ਨੇ, ਤੇ ਸਾਡੇ ਯਾਦੂ ਬਾਈ ਜੀ, ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
हज़रत इब्राहिम अलैहिस्सलाम से लेकर जितने भी उस्मान ਅੱਲਾਹ ਨੇ, ਖੁਦਾ ਨੇ ਇਸ ਧਰਤੀ ਤੇ ਭੇਜੇ ਨੇ, ਉਹ ਸਾਰਿਆਂ ਦੀ ਹਜ਼ਰਤ ਮੁਹੰਮਦ ਸਾਹਿਬ ਤੇ ਆ ਕੇ ਉਹਨਾਂ ਨੇ ਕੁਰਾਨ ਛਾਪਿਆ ਗਿਆ। ਤਾਂ ਇਸ ਤੋਂ ਬਾਅਦ ਇਹ ਈਦ ਹੈ ਜਿਹੜੀ ਇਸ ਤਰ੍ਹਾਂ ਆਉਂਦੀ ਹੈ, ਖੁਸ਼ੀ ਮਨਾਉਂਦੇ ਨੇ ਲੋਕ। ਸਾਰਾ ਹਿੰਦੂ, ਮੁਸਲਮਾਨ, ਸਿੱਖ, ਈਸਾਈ ਆਪਸ ਵਿੱਚ ਇੱਕ ਦੂਏ ਨੂੰ ਦੂਆ ਵਧਾਈਆਂ ਦਿੰਦਾ, ਮਠਿਆਈਆਂ ਵੰਡਦੇ ਨੇ। ਉਹ ਇਸ ਕਰਕੇ ਜਿਹੜੀ ਈਦ ਹੈ ਬੜੇ ਪਿਆਰ ਮੁਹੱਬਤ ਦੇ ਨਾਲ ਲੰਘਾਉਣ ਵਾਲਾ ਤਿਉਹਾਰ ਆਉਂਦਾ ਇਹ। ਉਹ ਸਾਰਿਆਂ ਨੂੰ ਵਧਾਈਆਂ, ਲੱਖ ਲੱਖ ਵਧਾਈਆਂ। ਇਹ ਤਾਂ ਉਹ ਬੈਠਾ ਉੱਤੇ ਹਿਸਾਬ ਕਿਤਾਬ ਕਰ ਦੂ, ਅੱਗੇ ਕਰਦਾ ਆਇਆ, ਉਹ ਆਪੇ ਨਿਬੇੜ ਦੂਗਾ। ਜੋ ਕੁਛ ਪਿਆਰ ਦੇ ਵਿੱਚ ਹੈ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਇਹ ਸਾਰਾ ਕੁਛ ਉਹਦੇ 'ਚ ਆ ਗਿਆ।
ਈਦ ਉਲ ਫਿਤਰ ਦੀਆਂ ਜੀ ਮੁਸਲਮਾਨ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਤੇ ਆਪਣੇ ਈਦਗਾਹ ਦੇ ਵਿੱਚ ਅੱਜ ਮੁਸਲਮਾਨ ਭਰਾ ਸਾਰੇ ਐਮ ਐਲ ਏ ਸਾਹਿਬ ਪਹੁੰਚੇ ਨੇ ਜੀ। ਇਹਨਾਂ ਦੇ ਇੱਥੇ ਪਹੁੰਚਣ ਦੇ ਬਹੁਤ ਬਹੁਤ ਧੰਨਵਾਦ ਐਮ ਐਲ ਏ ਸਾਹਿਬ ਦਾ ਜੀ। ਇੱਥੇ ਪਹੁੰਚ ਕੇ ਇਹਨਾਂ ਦੀ ਖੁਸ਼ੀ ਸ਼ਰੀਕ ਹੋਏ ਸਾਰੇ ਜੀ। ਈਦ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਾਰਿਆਂ ਨੂੰ।
ਈਦ ਦਾ ਤਿਉਹਾਰ ਹੈ ਜਿਹੜਾ ਬਹੁਤ ਵੱਡਾ ਤਿਉਹਾਰ ਆ, ਸਾਰੇ ਸੰਸਾਰ ਦਾ ਇਹ ਤਿਉਹਾਰ ਹੈ। ਇੱਕ ਮਹੀਨੇ ਦੇ ਰੋਜ਼ੇ ਰੱਖਣ ਤੋਂ ਬਾਅਦ ਈਦ ਦਾ ਤਿਉਹਾਰ ਆਉਂਦਾ। ਮੁਸਲਮਾਨਾਂ ਦੇ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਹੁੰਦੀ ਆ। ਅੱਲਾਹ ਪਾਕ ਤੋਂ ਦੁਆ ਮੰਗਦੇ ਨੇ ਮਗਫਰਤ ਦੀ, ਔਰ ਸਾਰੇ ਭਾਈਚਾਰਕ ਹਿੰਦੂ, ਮੁਸਲਿਮ, ਸਿੱਖ, ਈਸਾਈ ਇਹਨੂੰ ਭਾਈਚਾਰਕ ਤੌਰ 'ਤੇ ਜਿਵੇਂ ਵੀ ਆਪਣੇ ਸ਼- ਇੰਡੀਆ ਦੇ ਵਿੱਚ ਸਾਰੇ ਸਾਂਝੇ ਤੌਰ 'ਤੇ ਤਿਉਹਾਰ ਮਨਾਏ ਜਾਂਦੇ ਨੇ, ਉਸੇ ਤਰ੍ਹਾਂ ਹੀ ਈਦ ਦਾ ਤਿਉਹਾਰ ਵੀ ਸਾਂਝੇ ਤੌਰ 'ਤੇ ਮਨਾਇਆ ਜਾਂਦਾ ਹੈ। ਸਾਰੇ ਸਾਡੇ ਜਿਵੇਂ ਭੈਣ ਭਰਾ, ਦੋਸਤ, ਮਿੱਤਰ ਇੱਕ ਦੂਜੇ ਨੂੰ ਵਧਾਈ ਦਿੰਦੇ ਨੇ, ਮੂੰਹ ਮਿੱਠਾ ਕਰਾਉਂਦੇ ਨੇ, ਅਤੇ ਇਸ ਚੀਜ਼ ਦਾ ਆਪਣੇ ਇੰਡੀਆ ਦੇ ਵਿੱਚ ਇੱਕ ਅਲੱਗ ਹੀ ਅਹਿਸਾਸ ਹੁੰਦਾ ਹੈ ਤਿਉਹਾਰ ਮਨਾਉਣ ਦਾ, ਕਿਉਂਕਿ ਸਾਰੇ ਧਰਮ ਇੱਕ, ਕੋਈ ਵੀ ਕਿਸੇ ਵੀ ਧਰਮ ਦਾ ਤਿਉਹਾਰ ਹੋਵੇ, ਉਹ ਸਾਰੇ ਸਾਂਝ ਨਾਲ ਮਨਾਉਂਦੇ ਨੇ। ਅਤੇ ਇਸ ਕਰਕੇ ਅਸੀਂ ਸਾਰੇ ਹੀ ਭਾਈਚਾਰਕ ਸਾਂ ਉਹਦੀ ਸਾਂਝ ਦੀ ਪਾਉਣ ਦੀ ਸਾਰਿਆਂ ਨੂੰ ਧੰਨਵਾਦ ਕਰਦੇ ਹਾਂ।
ਈਦ ਦਾ ਤਿਉਹਾਰ ਸਾਡੇ ਬਹੁਤ ਪਵਿੱਤਰ ਮੰਨਿਆ ਜਾਂਦਾ ਹੈ ਅਤੇ ਅੱਜ ਈਦ ਸੀਗੀ, ਬਹੁਤ ਧੂਮ-ਧਾਮ ਨਾਲ ਈਦ ਮਨਾਈ। ਐਮ ਐਲ ਏ ਸਾਹਿਬ ਯਾਦਵਿੰਦਰ ਜਾਦੂ ਜੀ ਅਤੇ ਹੋ ਹੋਰ ਕਾਫੀ ਸ਼ਖਸੀਅਤਾਂ ਪਹੁੰਚੀਆਂ। ਅਸੀਂ ਐਮ ਐਲ ਏ ਸਾਹਿਬ ਦਾ, ਯਾਦਵਿੰਦਰ ਜਾਦੂ ਜੀ ਦਾ ਅਤੇ ਪ੍ਰਧਾਨ ਜੀ ਪੱਪੂ ਜੀ ਦਾ ਅਸੀਂ ਤਹਿ ਦਿਲ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਆ ਕੇ ਉਰੇ ਮੁਬਾਰਕਬਾਦ ਦਿੱਤੀ ਅਤੇ ਸਾਡੀ ਖੁਸ਼ੀ ਦੇ ਵਿੱਚ ਸ਼ਰੀਕ।